ਕੈਨੇਡਾ ਦੇ ਵਿੱਚ ਮੁੰਡਾ ਆਪਦੇ ਮਾਸੜ ਦਾ ਟਰਾਲਾ ਚਲਾਉਂਦਾ ਹੁੰਦਾ ਤੇ ਮਾਸੜ ਉਸ ਮੁੰਡੇ ਦਾ ਗਿਆਰਾਂ ਲੱਖ ਰੁਪਈਆ ਦੱਬ ਲੈਂਦਾ। ਕਹਿੰਦਾ ਨਹੀਂ ਦਿੰਦਾ ਪੈਸੇ, ਕੀ ਕਰ ਲੇਗਾ, ਜਾ ਭੱਜ ਜਾ, ਤੈਨੂੰ ਕੰਮ ਤੋਂ ਹਟਾਤਾ ਅੱਜ ਤੋਂ। ਮੁੰਡੇ ਨੂੰ ਬਹੁਤ ਮਾਸੜ ਗਾਲਾਂ ਕੱਢਦਾ। ਉਸ ਤੋਂ ਬਾਅਦ ਜਦੋਂ ਮਾਸੜ ਫਿਰ ਪੰਜਾਬ ਆਉਂਦਾ ਤੇ ਫਿਰ ਕੈਨੇਡਾ ਬੈਠਾ ਮੁੰਡਾ ਮਾਸੜ ਦੀਆਂ ਇਹੋ ਜਿਹੀਆਂ ਤਸੱਲੀਆਂ ਕਰਾਉਂਦਾ, ਇਹੋ ਜਿਹੀਆਂ ਚੀਕਾਂ ਪਵਾਉਂਦਾ ਕਿ ਮਾਸੜ ਕਹਿੰਦਾ ਵੀ ਬਾਰਾਂ ਲੱਖ ਲੈ ਲਓ, ਮੇਰਾ ਖਹਿੜਾ ਹੀ ਛੱਡ ਦਿਓ, ਹੱਥ ਜੋੜ ਜੋੜ ਕੇ ਛੁੱਟਦਾ ਫਿਰ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਸ ਬਾਈ ਦਾ ਨਾਮ ਹੈਗਾ ਦਲਜੀਤ ਤੇ ਬਾਈ ਰਹਿੰਦਾ ਕੈਨੇਡਾ ਦੇ ਵਿੱਚ। ਜਿਹੜਾ ਬਾਈ ਦਲਜੀਤ ਹੁੰਦਾ, ਬਾਈ ਦੀ ਘਰਵਾਲੀ ਨੇ ਆਈਲੈਟਸ ਕਰੀ ਹੁੰਦੀ ਆ ਤੇ ਬਾਈ ਆਪਦੀ ਘਰਵਾਲੀ ਦੇ ਨਾਲ ਕੈਨੇਡਾ ਗਿਆ ਹੁੰਦਾ। ਤੇ ਬਾਈ ਦਾ ਇੱਕ ਮਾਸੜ ਹੁੰਦਾ ਜਿਹੜਾ ਕਿ ਕਾਫੀ ਪੁਰਾਣੇ ਸਮੇਂ ਤੋਂ ਕੈਨੇਡਾ ਦੇ ਵਿੱਚ ਸੈੱਟ ਹੁੰਦਾ, ਪੀਆਰ ਹੁੰਦਾ, ਉੱਥੋਂ ਦਾ ਸਿਟੀਜ਼ਨ ਹੁੰਦਾ। ਘਰ ਵਾਲੀ ਸਟੱਡੀ ਕਰਨ ਲੱਗ ਗਈ, ਬਾਈ ਵਿਚਾਰਾ ਕੰਮਕਾਰ ਕਰਨ ਲੱਗ ਗਿਆ, ਧੱਕੇ ਧੌੜੇ ਖਾਣ ਲੱਗ ਗਿਆ। ਮਾਸੜ ਦਾ ਘਰ ਵੀ ਨੇੜੇ ਸੀਗਾ, ਮਾਸੜ ਘਰੇ ਵੀ ਆਉਣ ਜਾਣ ਵਧੀਆ ਸੀਗਾ ਤੇ ਮਾਸੜ ਕੋਲੇ ਪੰਜ ਸੱਤ ਟਰਾਲੇ ਹੁੰਦੇ ਸੀਗੇ। ਚਲੋ ਜੀ, ਬਾਈ ਨੇ ਸਾਲ ਡੇਢ ਸਟੋਰਾਂ ਤੇ ਕੰਮ ਕੁਮ ਕੀਤਾ, ਹੌਲੀ ਹੌਲੀ ਟਰਾਲੇ ਦਾ ਲਾਇਸੈਂਸ ਬਣਵਾ ਲਿਆ ਤੇ ਫਿਰ ਮਾਸੜ ਕਹਿੰਦਾ ਵੀ ਐਂ ਕਰ ਵੀ ਤੂੰ ਮੇਰਾ ਟਰਾਲਾ ਚਲਾਉਣ ਲੱਗ ਜਾ। ਬਾਈ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਤਾਂ ਕੰਮ ਹੀ ਕਰਨਾ। ਚਲੋ ਜੀ, ਬਾਈ ਆਪਦੇ ਮਾਸੜ ਦੇ ਟਰਾਲੇ ਤੇ ਚੜ੍ਹ ਜਾਂਦਾ। ਬਾਈ ਕਹਿੰਦਾ ਮੈਂ ਪੂਰੀ ਇਮਾਨਦਾਰੀ ਨਾਲ ਕੰਮ ਕਰਿਆ ਕਰਨਾ। ਕਹਿੰਦਾ ਛੇ ਕੁ ਮਹੀਨੇ ਤਾਂ ਮਾਸੜ ਨੇ ਬੜਾ ਪੁੱਤ ਪੁੱਤ ਕੀਤਾ ਤੇ ਉਸ ਤੋਂ ਬਾਅਦ ਮਾੜੀਆਂ ਮੋਟੀਆਂ ਪੈਗ ਪੁੱਗ ਲਾਏ, ਕਹਿੰਦਾ ਮੈਨੂੰ ਗਾਲਾਂ ਗੁਲਾਂ ਵੀ ਕੱਢ ਲਿਆ ਕਰੇ। ਕਹਿੰਦਾ ਉਹ ਗੱਲ ਫਿਰ ਮੈਂ ਮਾਸੀ ਨੂੰ ਵੀ ਦੱਸੀ ਵੀ ਮਾਸੜ ਪਹਿਲਾਂ ਤਾਂ ਪੁੱਤ ਪੁੱਤ ਕਰਦਾ ਸੀ ਤੇ ਹੁਣ ਗਾਲਾਂ ਗੁਲਾਂ ਕੱਢਦਾ। ਮਾਸੀ ਕਹਿੰਦੀ ਕੋਈ ਗੱਲ ਨਹੀਂ, ਤੇਰੇ ਮਾਸੜ ਦਾ ਸੁਭਾਅ ਹੀ ਇਹੋ ਜਿਹਾ, ਜਦੋਂ ਪੈਗ ਪੁੱਗ ਲਾ ਲੈਂਦਾ ਉਹਨੂੰ ਨਹੀਂ ਸਮਝ ਪੈਂਦੀ, ਤੂੰ ਗੁੱਸਾ ਨਾ ਕਰਿਆ ਕਰ। ਕਹਿੰਦਾ ਮੈਂ ਕਿਹਾ ਕੋਈ ਚੱਕਰ ਵਾਲੀ ਗੱਲ ਨਹੀਂ। ਬਾਈ ਕਹਿੰਦਾ ਵੀ ਮੈਂ ਨਾ ਆਪਦੇ ਮਾਸੜ ਤੋਂ ਜਿਹੜੀ ਤਨਖਾਹ ਹੁੰਦੀ ਸੀ ਉਹ ਮੈਂ ਸਾਰੀ ਨਹੀਂ ਸੀ ਲੈਂਦਾ ਹੁੰਦਾ, ਬਸ ਮੈਂ ਖਰਚੇ ਜੋਗੇ ਪੈਸੇ ਲੈ ਲੈਂਦਾ ਸੀਗਾ, ਬਾਕੀ ਮੈਂ ਮਾਸੜ ਨੂੰ ਕਹਿੰਦਾ ਮਾਸੜਾ ਤੂੰ ਆਪਦੇ ਕੋਲ ਰੱਖ ਵੀ ਮੈਂ ਆਪਦੀ ਭੈਣ ਦਾ ਵਿਆਹ ਕਰਨਾ, ਵੀ ਉਦੋਂ ਸਾਰੇ ਪੈਸੇ ਮੈਨੂੰ ਇਕੱਠੇ ਦੇ ਦੀਂ। ਬਾਈ ਕਹਿੰਦਾ ਹੁਣ ਮੇਰੀ ਭੈਣ ਛੋਟੀ ਕੁਵਾਰੀ ਸੀਗੀ, ਕਹਿੰਦਾ ਮੈਨੂੰ ਐਂ ਸੀਗਾ ਯਾਰ ਵੀ ਪੈਸੇ ਜੇ ਮੈਂ ਘਰੇ ਭੇਜੇ, ਘਰੇ ਵੀ ਕਈ ਵਾਰ ਪੈਸੇ ਚੱਲ ਜਾਂਦੇ ਆ ਹਨਾ, ਆਪਦੇ ਕੋਲ ਪਏ ਵੀ ਪੈਸੇ ਚੱਲ ਜਾਂਦੇ ਆ। ਕਹਿੰਦਾ ਮੈਂ ਖਰਚਾ ਖੁਰਚਾ ਲੈ ਲਿਆ ਕਰਨਾ ਤੇ ਬਾਕੀ ਪੈਸੇ ਮਾਸੜ ਕੋਲੇ ਜਮ੍ਹਾਂ ਕਰਾ ਦਿਆ ਕਰਨੇ। ਜੇ ਘਰਦਿਆਂ ਨੂੰ ਲੋੜ ਪਿਆ ਕਰਨੀ ਕੋਈ ਦੋ ਲੱਖ ਦੀ, ਤਿੰਨ ਲੱਖ ਦੀ, ਓਨੇ ਕੁ ਲੈ ਕੇ ਮੈਂ ਮਾਸੜ ਤੋਂ ਘਰਦਿਆਂ ਨੂੰ ਭੇਜ ਦਿਆ ਕਰਨੇ। ਕਹਿੰਦਾ ਚਲੋ ਜ਼ਿੰਦਗੀ ਬਹੁਤ ਸੋਹਣੀ ਚੱਲ ਰਹੀ ਸੀਗੀ। ਕਹਿੰਦਾ ਹੁਣ ਜਿਹੜਾ ਮੇਰਾ ਮਾਸੜ ਸੀਗਾ ਇਹ ਪਿੱਠ ਪਿੱਛੇ ਮੇਰੀ ਬਦਨਾਮੀ ਬਹੁਤ ਕਰਦਾ ਹੁੰਦਾ ਸੀਗਾ, ਪਰ ਕਹਿੰਦਾ ਮੈਨੂੰ ਉਸ ਗੱਲ ਦਾ ਨਹੀਂ ਸੀ ਪਤਾ। ਮਾਸੜ ਨੇ ਕਹਿੰਦਾ ਪੰਜਾਬ ਫੋਨ ਲਾ ਲਿਆ ਕਰਨਾ, ਕਦੇ ਮੇਰੇ ਨਾਨਕਿਆਂ ਨੂੰ ਲਾ ਲਿਆ ਕਰਨਾ, ਉਹਨਾਂ ਨੂੰ ਕਹੀ ਜਾਇਆ ਕਰਨਾ ਇਹ ਤਾਂ ਕੁੜੀਆਂ ਦਾ ਗਾੜੂ ਆ, ਇਹ ਤਾਂ ਟਰੱਕ 'ਚ ਵੀ ਕੁੜੀਆਂ ਚੜ੍ਹਾ ਲੈਂਦਾ ਨਾਲ, ਇਹ ਤਾਂ ਪੈਗ ਸ਼ੈਗ ਬਾਹਲੇ ਲਾਉਂਦਾ, ਇਹ ਤਾਂ ਨਸ਼ੇ ਪੱਤੇ ਕਰਦਾ, ਇਹ ਤਾਂ ਮੰਡੀਰ ਇਹਦੇ ਨਾਲ ਬੜੀ ਤੁਰੀ ਫਿਰਦੀ ਆ, ਵੀ ਐਵੇਂ ਬੇਫਜ਼ੂਲ ਦੀਆਂ ਗੱਲਾਂ। ਮੇਰੇ ਮਾਂ ਪਿਓ ਨੂੰ ਕੋਈ ਨਹੀਂ ਪਤਾ, ਨਾ ਹੀ ਮੇਰੇ ਮਾਂ ਪਿਓ ਨੂੰ ਇਹੋ ਜਿਹੀ ਕੋਈ ਗੱਲ ਕਰਦਾ ਸੀਗਾ। ਜਾਣੀ ਕਿ ਜਿਹੜੇ ਮੇਰੇ ਆਲੇ ਦੁਆਲੇ ਦੇ ਰਿਸ਼ਤੇਦਾਰ ਸੀ ਉਹਨਾਂ 'ਚ ਇਸ ਬੰਦੇ ਨੇ ਕਹਿੰਦਾ ਮੈਨੂੰ ਇੰਨਾ ਕੁ ਬਦਨਾਮ ਕਰਤਾ ਵੀ ਗੱਲਾਂ ਛੱਡ ਦੇ। ਕਹਿੰਦਾ ਮੈਨੂੰ ਉਸ ਗੱਲ ਦਾ ਬਿਲਕੁਲ ਵੀ ਨਹੀਂ ਸੀ ਪਤਾ। ਕਹਿੰਦਾ ਚਲੋ ਜੀ ਮੈਂ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਿਹਾ। ਕਹਿੰਦਾ ਓਨੇ ਟਾਈਮ ਚਲੋ ਮੇਰੀ ਭੈਣ ਦਾ ਮੰਗਣਾ ਹੋ ਜਾਂਦਾ ਤੇ ਭੈਣ ਦੇ ਵਿਆਹ ਦੇ ਦਿਨ ਫਿਕਸ ਹੋ ਜਾਂਦੇ ਆ। ਕਹਿੰਦਾ ਭੈਣ ਦੇ ਵਿਆਹ ਤੋਂ ਦੋ ਕੁ ਮਹੀਨੇ ਪਹਿਲਾਂ ਮੈਂ ਮਾਸੜ ਨੂੰ ਕਹਿ ਦਿੱਤਾ ਵੀ ਮਾਸੜਾ ਪੰਦਰਾਂ ਕੁ ਦਿਨਾਂ ਤੱਕ ਜਿਹੜਾ ਜਿੰਨਾ ਵੀ ਮੇਰਾ ਬੈਲੈਂਸ ਪਿਆ ਉਹ ਸਾਰਾ ਕਲੀਅਰ ਕਰ ਦੀਂ, ਕਿਉਂਕਿ ਹੁਣ ਤੈਨੂੰ ਪਤਾ ਕਿ ਮੇਰੀ ਭੈਣ ਦਾ ਵਿਆਹ ਕਹਿੰਦਾ ਉਸ ਵਿਆਹ ਤੇ ਜਾਣਾ ਮਾਸੜ ਨੇ ਵੀ ਹੁੰਦਾ ਤੇ ਪੈਸੇ ਦੀ ਲੋੜ ਆ। ਮਾਸੜ ਦਾ ਵੀ ਕੋਈ ਗੱਲ ਨਹੀਂ, ਕਰ ਦੂੰਗਾ। ਕਹਿੰਦਾ ਜਦੋਂ ਮੈਂ ਮਾਸੜ ਨੂੰ ਇਹ ਗੱਲ ਕਹਿਤੀ ਵੀ ਮੇਰਾ ਬੈਲੈਂਸ ਸਾਰਾ ਦੇ ਦੇ, ਕਹਿੰਦਾ ਗਿਆਰਾਂ ਸਾਢੇ ਗਿਆਰਾਂ ਲੱਖ ਬੈਲੈਂਸ ਮੇਰਾ ਮਾਸੜ ਕੋਲੇ ਪਿਆ ਹੋਇਆ ਸੀਗਾ। ਕਹਿੰਦਾ ਉਸ ਦਿਨ ਤੋਂ ਮਾਸੜ ਦੇ ਤੌਰ ਤਰੀਕੇ ਸਭ ਕੁਝ ਚੇਂਜ ਹੋ ਗਿਆ। ਕਹਿੰਦਾ ਮੁੜ ਕੇ ਹਜੇ ਉਸ ਗੱਲ ਨੂੰ ਤਿੰਨ ਕੁ ਦਿਨ ਲੰਘਦੇ ਆ ਤੇ ਮਾਸੜ ਮੇਰੇ ਨਾਲ ਇਸ ਗੱਲ ਦਾ ਰੌਲਾ ਪਾ ਲੈਂਦਾ ਕਿ ਤੂੰ ਗੱਡੀ ਚੋਂ ਤੇਲ ਕੱਢਦਾ ਚੋਰੀ। ਕਹਿੰਦਾ ਮੈਂ ਮਾਸੜ ਨੂੰ ਕਿਹਾ ਵੀ ਤੂੰ ਜਿੱਥੇ ਮਰਜ਼ੀ ਮੈਨੂੰ ਬਿਠਾ ਕੇ ਸਹੁੰ ਖਵਾ ਲਾ, ਠੀਕ ਆ, ਜਿੱਥੋਂ ਮਰਜ਼ੀ ਤੂੰ ਇਨਕੁਆਇਰੀ ਕਰਾ ਲਾ, ਜੇ ਮੈਂ ਗੱਡੀ ਚੋਂ ਤੇਲ ਕੱਢਿਆ ਹੋਵੇ ਤਾਂ ਮੈਂ ਤੁਹਾਡਾ ਦੇਣਦਾਰ ਹਾਂ। ਐਵੇਂ ਧੱਕੇ ਨਾ ਕਹੀ ਜਾਇਆ ਕਰੇ ਤੂੰ ਗੱਡੀ ਨਹੀਂ ਸਹੀ ਚਲਾਉਂਦਾ, ਤੂੰ ਕਦੇ ਓਵਰ ਸਪੀਡ ਤੇ ਹੁੰਨਾ, ਤੂੰ ਚਲਾਨ ਕਟਾ ਦੇਂਗਾ, ਤੂੰ ਉੱਥੇ ਲੋਡ ਲੈ ਕੇ ਟਾਈਮ ਤੇ ਨਹੀਂ ਪਹੁੰਚਿਆ, ਵੀ ਐਵੇਂ ਬੇਫਜ਼ੂਲ ਦੀਆਂ ਬੇਹਵਾ ਗੱਲਾਂ। ਕਹਿੰਦਾ ਮੈਂ ਬਹੁਤ ਦੁਖੀ ਹੋ ਗਿਆ। ਕਹਿੰਦਾ ਭਰਾਵਾ ਇੱਕ ਦਿਨ ਕਹਿੰਦਾ ਮੇਰੇ ਵੀ ਪੈਗ ਪੁੱਗ ਲੱਗੇ ਸੀਗੇ, ਕਹਿੰਦਾ ਮੈਂ ਮਾਸੜ ਅੱਗੇ ਬੋਲ ਪਿਆ। ਕਹਿੰਦਾ ਭਰਾਵਾ ਮਾਸੜ ਨੇ ਉਸ ਗੱਲ ਦਾ ਐਡਾ ਕਿ ਇਸ਼ੂ ਬਣਾ ਲਿਆ ਵੀ ਗੱਲਾਂ ਛੱਡ ਦੇ। ਮੁੜ ਕੇ ਮੇਰੀ ਮਾਂ ਨੂੰ ਫੋਨ, ਮੇਰੇ ਪਿਓ ਨੂੰ ਫੋਨ ਵੀ ਤੁਹਾਡਾ ਮੁੰਡਾ ਮੈਨੂੰ ਸ਼ਰਾਬ ਪੀ ਕੇ ਗਾਲਾਂ ਕੱਢਦਾ, ਤੁਹਾਡੇ ਮੁੰਡੇ ਨੂੰ ਬੋਲਣ ਦੀ ਅਕਲ ਹੈ ਨਹੀਂ, ਇਹ ਮੇਰੀ ਗੱਡੀ ਚੋਂ ਤੇਲ ਕੱਢ ਲੈਂਦਾ, ਇਹ ਲੋਡ ਨਹੀਂ ਟਾਈਮ ਤੇ ਪਹੁੰਚਾਉਂਦਾ, ਇੱਥੇ ਕੁੜੀਆਂ ਲੈ ਕੇ ਤੁਰਿਆ ਫਿਰਦਾ, ਲੜਾਈਆਂ ਕਰਦਾ, ਪੜ੍ਹਾਈਆਂ, ਐਵੇਂ ਕਹਿੰਦਾ ਐਡੀਆਂ ਕੁ ਤੋਹਮਤਾਂ ਲਾਤੀਆਂ, ਗੱਲਾਂ ਹੀ ਛੱਡ ਦੇ। ਕਹਿੰਦਾ ਭਰਾਵਾ ਮੇਰੀ ਮਾਂ ਉੱਥੇ ਬੂਕੇ ਰੋਵੇ ਵੀ ਮੇਰਾ ਪੁੱਤ ਐਡਾ ਨਿਕੰਮਾ, ਵੀ ਜੇ ਕੈਨੇਡਾ 'ਚ ਕੋਈ ਪੁਲਿਸ ਨੇ ਫੜ ਲਿਆ ਕੁਛ ਵੀ, ਉਹ ਸਾਰੀ ਉਮਰ ਜੇਲ੍ਹ 'ਚ ਮਰ ਜਾਊਗਾ, ਵੀ ਕਰੀ ਕੀ ਜਾਂਦਾ। ਮੇਰੀ ਮਾਂ ਕਹਿੰਦਾ ਮੈਨੂੰ ਫੋਨ ਲਾ ਕੇ ਗਾਲਾਂ ਕੱਢੀ ਜਾਵੇ, ਮੇਰਾ ਪਿਓ ਮੈਨੂੰ ਗਾਲਾਂ ਕੱਢੀ ਜਾਵੇ। ਮੈਂ ਕਿਹਾ ਵੀ ਮੈਂ ਤਾਂ ਕੁਛ ਕਰਦਾ ਹੀ ਨਹੀਂ ਇਹੋ ਜਿਹਾ, ਵੀ ਮੈਂ ਤਾਂ ਮਾਸੜ ਤੋਂ ਦਸ ਗਿਆਰਾਂ ਲੱਖ ਰੁਪਈਆ ਲੈਣਾ, ਉਸ ਦਿਨ ਦੇ ਮਾਸੜ ਦੇ ਰੰਗ ਬਦਲੇ ਪਏ ਆ। ਕਹਿੰਦਾ ਚਲੋ ਜੀ ਘਰਦਿਆਂ ਨੂੰ ਮਾੜਾ ਜਿਹਾ ਟਿਕਾਇਆ, ਪੰਦਰਾਂ ਦਿਨਾਂ ਸਮਾਂ ਲੱਗਿਆ, ਮੈਂ ਮਾਸੜਾ ਪੈਸੇ। ਕਹਿੰਦਾ ਕਿਹੜੇ ਪੈਸੇ? ਕਹਿੰਦਾ ਕੋਈ ਪੈਸੇ ਪੂਸੇ ਹੈ ਨਹੀਂ, ਭੱਜ ਜਾ ਇੱਥੋਂ, ਤੈਨੂੰ ਅਸੀਂ ਕੰਮ ਤੇ ਰੱਖਣਾ ਨਹੀਂ, ਤੂੰ ਸਾਡਾ ਨੁਕਸਾਨ ਹੀ ਬਹੁਤ ਕਰਤਾ, ਤੂੰ ਤਾਂ ਕਦੇ ਲੋਡ ਟਾਈਮ ਤੇ ਪਹੁੰਚਾਇਆ ਹੀ ਨਹੀਂ, ਤੂੰ ਤਾਂ ਦੇਖ ਇੱਥੋਂ ਗੱਡੀ ਲਾਤੀ, ਇੱਥੋਂ ਗੱਡੀ ਲਾ, ਤੂੰ ਦਾਰੂ ਪੀਣਾ, ਤੂੰ ਤਾਂ ਡਰਾਈਵਿੰਗ ਕਰਦਾ ਵੀ ਦਾਰੂ ਪੀ ਲੈਣਾ, ਤੂੰ ਸਾਡੀ ਜਾਨ ਨੂੰ ਸਿਆਪਾ ਖੜਾ ਕਰ ਦੇਂਗਾ। ਕਹਿੰਦਾ ਭਰਾਵਾ ਮੈਨੂੰ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਮਾਸੜ ਨੇ, ਕਹਿੰਦਾ ਵੀ ਮੇਰੇ ਕੋਈ ਅੰਦਰ ਨਹੀਂ ਸੀ ਵੜ ਕੇ ਵੇਂਦਾ। ਕਹਿੰਦਾ ਵੀ ਮੈਂ ਇੱਕ ਵਾਰੀ ਇੱਥੋਂ ਚਲਾ ਗਿਆ, ਮੈਂ ਆਪਦੀ ਘਰ ਨੂੰ ਜਾ ਕੇ ਸਾਰਾ ਕੁਝ ਦੱਸਿਆ ਵੀ ਇਸ ਤਰ੍ਹਾਂ ਕਰਕੇ ਮਾਸੜ ਨੇ ਮੈਨੂੰ ਗਾਲਾਂ ਕੱਢੀਆਂ ਨੇ, ਜਿਹੜਾ ਗਿਆਰਾਂ ਸਾਢੇ ਗਿਆਰਾਂ ਲੱਖ ਰੁਪਈਆ ਲੈਣਾ ਮਾਸੜ ਹੱਥ ਖੜੇ ਕਰ ਗਿਆ। ਕਹਿੰਦਾ ਵੀ ਹੁਣ ਮੈਂ ਕਰ ਵੀ ਕੁਝ ਨਹੀਂ ਸਕਦਾ ਸੀ, ਮੈਂ ਕੱਚਾ, ਮਾਸੜ ਉੱਥੋਂ ਸਿਟੀਜ਼ਨ ਬੰਦਾ, ਹੁਣ ਮੈਨੂੰ ਡਰ ਵੀ ਲੱਗੇ ਵੀ ਮੈਂ ਕਿਤੇ ਮਾਸੜ ਕੋਈ ਸਿਆਪਾ ਨਾ ਪਾ ਦੇ। ਕਹਿੰਦਾ ਚਲੋ ਮੈਂ ਮਾਸੀ ਮੂਸੀ ਨੂੰ ਕਿਹਾ, ਮਾਸੀ ਵੀ ਕਹਿੰਦੀ ਭਰਾਵਾ ਮੈਨੂੰ ਤਾਂ ਪਤਾ ਨਹੀਂ ਮਾਸੜ ਨਾਲ ਨਿਬੜਦਾ। ਮੁੜ ਕੇ ਮੈਂ ਉਹਦੇ ਮਾਂ ਪਿਓ ਨੂੰ ਦੱਸਿਆ ਵੀ ਆਪਾਂ ਗਿਆਰਾਂ ਸਾਢੇ ਗਿਆਰਾਂ ਲੱਖ ਰੁਪਈਆ ਲੈਣਾ ਤੇ ਮਾਸੜ ਹੱਥ ਖੜੇ ਕਰ ਗਿਆ, ਵੀ ਹੁਣ ਕੀ ਕਰੀਏ। ਕਹਿੰਦਾ ਮੇਰੀ ਮਾਂ ਨੇ ਮਾਸੀ ਨਾਲ ਗੱਲ ਕੀਤੀ ਤੇ ਮਾਸੀ ਕਹਿੰਦਾ ਪੈਰਾਂ ਤੇ ਪਾਣੀ ਨਾ ਪੈਣ ਦੇਵੇ, ਕਹਿੰਦੀ ਤੁਹਾਡੇ ਮੁੰਡੇ ਨੇ ਸਾਡਾ ਨੁਕਸਾਨ ਹੀ ਬੜਾ ਕਰਤਾ, ਜੇ ਕਰਤਾ ਉਹ ਕਰਤਾ। ਕੁੱਲ ਮਿਲਾ ਕੇ ਕਹਿੰਦਾ ਵੀ ਦੁੱਧ ਵਰਗਾ ਚਿੱਟਾ ਜਵਾਬ ਦਿੱਤਾ ਮਾਸੜ ਨੇ ਤੇ ਮਾਸੀ ਨੇ ਵੀ ਸਾਡੇ ਕੋਲੇ ਪੈਸੇ ਨਹੀਂ ਹੈਗੇ ਕਾਕਾ, ਜੋ ਕਰਨਾ ਤੂੰ ਕਰ ਲੈ। ਚਲੋ ਜੀ ਕਹਿੰਦਾ ਮੈਂ ਦੜ ਵੱਟ ਕੇ ਬਹਿ ਗਿਆ। ਕਹਿੰਦਾ ਉਸ ਗੱਲ ਨੂੰ ਘੱਟੋ ਘੱਟ ਤਿੰਨ ਚਾਰ ਸਾਲ ਲੰਘ ਗਏ। ਚਲੋ ਜੀ ਕਹਿੰਦਾ ਮੈਂ ਭੈਣ ਦਾ ਵਿਆਹ ਪੈਸੇ ਫੜ ਫੜਾ ਕੇ ਲਾਉਣ ਚੱਕ ਚਕਾ ਕੇ ਜਿਵੇਂ ਮਰਜ਼ੀ ਕਹਿੰਦਾ ਔਖੇ ਸੌਖੇ ਨੇ ਕਰਤਾ। ਉਸ ਵਿਆਹ ਦੇ ਨਾ ਮੇਰੀ ਮਾਸੀ ਗਈ ਨਾ ਮੇਰਾ ਮਾਸੜ ਗਿਆ। ਕਹਿੰਦਾ ਉਹ ਵੀ ਮੇਰੇ ਦਿਲ 'ਚ ਬੜਾ ਕਰੋੜ ਵੀ ਕੋਈ ਗੱਲ ਨਹੀਂ, ਟਾਈਮ ਆਊ ਕਦੇ। ਕਹਿੰਦਾ ਤਿੰਨ ਚਾਰ ਸਾਲਾਂ ਬਾਅਦ ਮੇਰਾ ਮਾਸੜ ਇਕੱਲਾ ਪੰਜਾਬ ਜਾਂਦਾ ਅਠਾਈ ਦਿਨਾਂ ਲਈ। ਕਹਿੰਦਾ ਹੁਣ ਰਿਸ਼ਤੇਦਾਰੀ ਸੀ, ਮੈਨੂੰ ਪਤਾ ਲੱਗ ਗਿਆ ਵੀ ਮਾਸੜ ਪੰਜਾਬ ਚੱਲਿਆ। ਕਹਿੰਦਾ ਮਾਸੜ ਦੇ ਪੰਜਾਬ ਜਾਣ ਤੋਂ ਪਹਿਲਾਂ ਜਿਹੜੇ ਮੇਰੇ ਚੁੰਡੀ ਦੇ ਯਾਰ ਪੰਜਾਬ 'ਚ ਰਹਿੰਦੇ ਸੀ, ਮੈਂ ਉਹਨਾਂ ਨੂੰ ਕਹਿਤਾ ਮਿੱਤਰੋ ਤੁਹਾਨੂੰ ਲੱਖ ਰੁਪਈਆ ਚਾਹੀਦਾ, ਦੋ ਲੱਖ ਲਈ ਚਾਹੀਦਾ, ਚਾਰ ਲੱਖ ਚਾਹੀਦਾ, ਜਿੰਨੇ ਚਾਹੀਦੇ ਬੋਲੋ, ਪਰ ਮੇਰੇ ਮਾਸੜ ਦੀ ਛਤਰੌਲ ਇਹੋ ਜਿਹੀ ਕਰਨੀ ਆ ਕਿ ਮੁੜ ਕੇ ਸਾਰੀ ਉਮਰ ਇਹ ਪੰਜਾਬ ਨਾ ਆਵੇ। ਉਹ ਕਹਿੰਦੇ ਵੀ ਕੋਈ ਚੱਕਰ ਹੀ ਗਈ, ਤੁਹਾਨੂੰ ਤਾਂ ਪੰਜਾਬ ਵਾਲੇ ਪਹਿਲਾਂ ਹੀ ਹੱਥਾਂ 'ਚ ਥੁੱਕੀ ਫਿਰਦੇ ਹੁੰਦੇ ਆ। ਕਹਿੰਦਾ ਦਸ ਬਾਰਾਂ ਮੁੰਡੇ ਮੇਰੇ ਨਾਲ ਕਾਲਜ ਟਾਈਮ ਪੜ੍ਹਦੇ ਸੀ, ਚੰਗੀ ਉਹਨਾਂ ਨਾਲ ਭਰਾਪੀ ਸੀ, ਚੰਗੀ ਉਹਨਾਂ ਨਾਲ ਭਰਾਦਾਰੀ ਸੀ, ਯਾਰੀ ਸੀ, ਫੋਨ ਤੇ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਸੀ। ਕਹਿੰਦਾ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਮਾਸੜ ਦੀ ਫੋਟੋ ਭੇਜੀ, ਫਿਰ ਮੈਂ ਮਾਸੜ ਦੇ ਘਰ ਦੀ ਲੋਕੇਸ਼ਨ ਭੇਜੀ ਵੀ ਆਹ ਆਪਦਾ ਪਿੰਡ ਆ, ਇੱਥੇ ਉਹਦੀ ਕੋਠੀ ਆ, ਆਹ ਗੱਲਬਾਤ ਸਾਰਾ ਕੁਝ। ਕਹਿੰਦਾ ਭਰਾਵਾ ਮੰਡੀਰ ਚੜ੍ਹ ਗਈ ਪਿੱਛੇ ਲਾ ਕੇ ਭੁੱਕੀ ਦੇ ਕਾਰਡ। ਉਹਨਾਂ ਨੇ ਤਿੰਨ ਚਾਰ ਦਿਨ ਮਾਸੜ ਦੀ ਰੈਕੀ ਕੀਤੀ ਤੇ ਮੁੜ ਕੇ ਮਾਸੜ ਕਹਿੰਦਾ ਕਿਤੇ ਕੰਮ ਨਿਕਲਿਆ, ਉਹਨਾਂ ਗੱਡੀ ਰਾਹ 'ਚ ਘੇਰ ਲਈ ਤੇ ਮਾਸੜ ਚੱਕ ਲਿਆ। ਦਸ ਬਾਰਾਂ ਜਣੇ ਕਹਿੰਦਾ, ਦੋ ਤਿੰਨ ਉਹਨਾਂ ਕੋਲੇ ਗੱਡੀਆਂ, ਉਹਨਾਂ ਨੇ ਮਾਸੜ ਸੁੱਟ ਲਿਆ ਗੱਡੀ 'ਚ ਤੇ ਕਹਿੰਦਾ ਆਹ ਕਟਾਪਾ ਕੀਤਾ ਮਾਸੜ ਦਾ, ਆਹ ਕਟਾਪਾ ਕੀਤਾ। ਕਹਿੰਦਾ ਭਰਾਵਾ ਵੀ ਮਾਸੜ ਜੋੜੇ ਹੱਥ ਵੀ ਭਰਾਵੋ ਤੁਸੀਂ ਕੌਣ ਜੇ, ਦੱਸੋ ਕੀ ਚੱਕਰ ਬਣ ਗਿਆ, ਮੈਨੂੰ ਗੱਲ ਦੱਸੋ। ਕਹਿੰਦਾ ਉਹ ਕਹਿੰਦੇ ਵੀ ਸਾਡੇ ਯਾਰ ਦੇ ਪੈਸੇ ਮੋੜ, ਜੇ ਜਿਹੜਾ ਤੂੰ ਗਿਆਰਾਂ ਸਾਢੇ ਗਿਆਰਾਂ ਲੱਖ ਰੁਪਈਆ ਦੱਬਿਆ ਸਾਡੇ ਉਹ ਪੈਸੇ ਮੋੜ। ਕਹਿੰਦਾ ਉਹ ਸਾਡੇ ਰਿਸ਼ਤੇ ਸੀ, ਆਪੇ ਨਿਬੜ ਲਾਂਗੇ। ਜਦੋਂ ਇੰਨੀ ਗੱਲ ਕਹੀ ਭਰਾਵਾ ਉਹਨਾਂ ਨੇ ਮਾਸੜ ਦੇ ਪੰਜ ਸੱਤ ਹੋਰ ਧਰਤੀਆਂ। ਹੁਣ ਤੁਹਾਨੂੰ ਪਤਾ ਵੀ ਜਿਹੜਾ ਬੰਦਾ ਕੈਨੇਡਾ ਦਾ ਸਿਟੀਜ਼ਨ ਆ ਉਹ ਪੰਜਾਬ ਵਾਲਿਆਂ ਦੀ ਕੁੱਟ ਕਿਵੇਂ ਝੱਲ ਲੂਗਾ। ਭਰਾਵਾ ਮੰਡੀਰ ਨੇ ਕੁੱਟਿਆ ਬੜੀ ਤਸੱਲੀ ਨਾਲ, ਗੁੱਝੀਆਂ ਠੋਕੀਆਂ ਚੰਗੀਆਂ ਹੁੱਜਾਂ ਹੱਜਾਂ, ਤੇ ਮਾਸੜ ਨੇ ਪੰਦਰਾਂ ਮਿੰਟਾਂ ਬਾਅਦ ਉਹ ਸਾਢੇ ਗਿਆਰਾਂ ਲੱਖ ਰੁਪਈਆ ਬਾਈ ਦੇ ਖਾਤੇ 'ਚ ਪਾਤਾ। ਤੇ ਉੱਤੋਂ ਉਹਨਾਂ ਮੁੰਡਿਆਂ ਨੂੰ ਕਹਿੰਦਾ ਵੀ ਮੇਰੇ ਤੇ ਮੇਰੇ ਤੋਂ ਗਲਤੀ ਹੋ ਗਈ, ਮੈਂ ਦੋਨੇ ਹੱਥ ਜੋੜਦਾ, ਜੇ ਤੁਹਾਨੂੰ ਖਰਚਾ ਪਾਣੀ ਚਾਹੀਦਾ ਮੈਨੂੰ ਦੱਸ ਦਿਓ, ਪਰ ਮੇਰਾ ਖਹਿੜਾ ਛੱਡ ਦਿਓ। ਫਿਰ ਉਹ ਮੰਡੀਰ ਹੈਗੀ ਸੀ ਬਈ, ਨਸ਼ਾ ਪਤਾ ਚੱਲਿਆ ਸੀ ਪੂਰਾ। ਉਹ ਕਹਿੰਦੇ ਜੇ ਤੂੰ ਥਾਣੇ ਗਿਆ ਕੋਈ ਗੱਲ ਨਹੀਂ, ਸਾਡੇ ਤੇ ਜਿਹੜਾ ਪਰਚਾ ਕਢਾਉਣਾ ਕਰਾ ਲਈ, ਪਰ ਜਹਾਜ਼ ਤੇ ਫਿਰ ਤੂੰ ਵੀ ਨਹੀਂ ਚੜ੍ਹਦਾ, ਜਹਾਜ਼ ਨਹੀਂ ਚੜ੍ਹਦਾ, ਤੂੰ ਇਹ ਗੱਲ ਸੁਣ ਲੈ, ਸਾਡੇ ਪਿੱਛੇ ਹੋਰ ਵੀ ਗੈਂਗ ਸਾਡੀ ਬਹੁਤ ਵੱਡੀ ਆ ਤੇ ਏਅਰਪੋਰਟ ਜਾਣ ਤੋਂ ਪਹਿਲਾਂ ਪਹਿਲਾਂ ਤੇਰਾ ਘੁੱਗੂ ਚਿੱਤ ਕਰ ਦਿਆਂਗੇ। ਹੁਣ ਮਾਸੜ ਥਰ ਥਰ ਕੰਬੇ। ਕਹਿੰਦਾ ਮਾਸੜ ਨੂੰ ਜਦੋਂ ਉਹਨਾਂ ਨੇ ਗੱਡੀ ਚੋਂ ਕੱਢ ਕੇ ਸਿੱਟਿਆ ਬਾਹਰ, ਤੇ ਕਹਿੰਦਾ ਭਰਾਵਾ ਮਾਸੜ ਦੇ ਵਾਲ ਬੂਲ ਖੁੱਲ ਗਏ, ਗੱਲਾਂ ਗੁੱਲਾਂ ਸੁੱਜ ਗਈਆਂ, ਬੁੱਲ ਬੱਲ ਪਾਟ ਗਏ, ਇੱਕ ਤਾਂ ਦੰਦ ਵੀ ਕਹਿੰਦਾ ਟੁੱਟ ਗਿਆ। ਕਹਿੰਦਾ ਚਲੋ ਮਾਸੜ ਨੇ ਘਰੇ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ ਮੈਨੂੰ ਬੰਦੇ ਪੈ ਗਏ, ਤੇ ਕਹਿੰਦਾ ਮਾਸੜ ਘਰੇ ਚੱਲਾ ਜਾਂਦਾ ਤੇ ਜਾ ਕੇ ਸਾਰਾ ਕੁਝ ਦੱਸ ਦਿੰਦਾ ਵੀ ਉਹਨੇ ਕੈਨੇਡਾ ਬੈਠੇ ਨੇ ਮੇਰੇ ਤੇ ਗੇਮ ਪਵਾਤੀ। ਬਾਈ ਕਹਿੰਦਾ ਵੀ ਮੈਨੂੰ ਫੋਨ ਆਇਆ, ਮੈਂ ਕਿਹਾ ਵੀ ਮੈਂ ਤਾਂ ਸੁੱਤਾ ਪਿਆ, ਮੈਨੂੰ ਤਾਂ ਪਤਾ ਨਹੀਂ ਕੀ ਗੱਲ ਹੋਈ ਆ, ਮੈਨੂੰ ਵੀ ਉਹਦਾ ਕੌਣ ਆ, ਕਿਵੇਂ ਆ, ਕੀ ਗੱਲਬਾਤ ਆ। ਠੀਕ ਆ, ਮੈਂ ਯਾਰਾਂ ਦੋਸਤਾਂ ਨੂੰ ਇਹ ਗੱਲ ਦੱਸੀ ਸੀ ਵੀ ਇਹ ਮੇਰੇ ਪੈਸੇ ਮਾਸੜ ਨੇ ਦੱਬੇ ਆ, ਪਰ ਮੇਰੀ ਤਾਂ ਕੋਈ ਗੱਲਬਾਤ ਹੈ ਹੀ ਨਹੀਂ ਕਿਸੇ ਨਾਲ। ਕਹਿੰਦਾ ਵੀ ਆਪਾਂ ਵੀ ਝੁੱਗਾ ਚੁੱਕਤਾ। ਮੁੜ ਕੇ ਥਾਣੇ ਥੂਣੇ ਗਏ, ਮੁੜ ਕੇ ਕਹਿੰਦਾ ਅਣਪਛਾਤਿਆਂ ਦੇ ਪਰਚਾ ਪੁਰਚਾ ਕਿਤੇ ਕਰਾ ਆਏ। ਕਹਿੰਦਾ ਭਰਾਵਾ ਪਰਚਾ ਪਤਾ ਨਹੀਂ ਹੋਇਆ ਕਿ ਨਹੀਂ ਹੋਇਆ। ਮਾਸੜ ਕਹਿੰਦਾ ਗਿਆ ਅਠਾਈ ਦਿਨਾਂ ਵਾਸਤੇ, ਤੇ ਮਾਸੜ ਕਹਿੰਦਾ ਪੰਜਵੇਂ ਦਿਨ ਟਿਕਟ ਕਰਾ ਕੇ ਕੈਨੇਡਾ ਆ ਗਿਆ। ਕਹਿੰਦਾ ਹੁਣ ਮਾਸੜ ਕੰਨ 'ਚ ਪੈਣ ਨਹੀਂ ਕੁਸਕਦਾ, ਐ ਸੁਸਰੀ ਬਣ ਕੇ ਤੁਰਿਆ ਫਿਰਦਾ। ਕਹਿੰਦਾ ਕਹਿੰਦਾ ਵੀ ਹੁਣ ਰਿਸ਼ਤੇਦਾਰੀ ਤਾਂ ਕਾਹਦੀ ਰਹਿ ਗਈ, ਹੁਣ ਬੋਲ ਚਾਲ ਸਾਰੇ ਬੰਦ ਆ, ਵਰਤਨ ਵਰਤਾ ਬੰਦ ਆ, ਪਰ ਭਾਈ ਆਪਾਂ ਕਹਿੰਦਾ ਆਪਦੇ ਪੈਸੇ ਕਢਾ ਲਏ। ਤੇ ਕਹਿੰਦਾ ਹੁਣ ਮਾਸੜ ਸਾਰੀ ਉਮਰ ਪੰਜਾਬ ਨਹੀਂ ਜਾਂਦਾ, ਇੰਨੀ ਗੱਲ ਕਹਿੰਦਾ ਮੈਂ ਲਿਖ ਕੇ ਦੇ ਦਿੰਦਾ, ਕਿਉਂਕਿ ਮਾਸੜ ਦਾ ਕਹਿੰਦਾ ਕਟਾਪਾ ਬਾਹਲਾ ਭੈੜਾ ਕੀਤਾ ਪਤੰਦਰ ਨੇ, ਬਾਹਲਾ ਭੈੜਾ, ਲੱਤ ਬਾਂਹ ਨਹੀਂ ਤੋੜੀ, ਇਕੱਲਾ ਕਟਾਪਾ ਹੀ ਕੀਤਾ, ਉਹ ਵੀ ਇੰਨੀ ਕੁ ਰੀਝ ਨਾਲ ਕੀਤਾ ਵੀ ਕਹਿੰਦਾ ਤਸੱਲੀਆਂ ਕਰਾਤੀਆਂ। ਤੇ ਬਾਈ ਕਹਿੰਦਾ ਸੀ ਮੇਰੀ ਇਹ ਵੀਡੀਓ ਲੋਕਾਂ ਨਾਲ ਸਾਂਝੀ ਕਰੀ ਵੀ ਜੇਕਰ ਕੋਈ ਕੈਨੇਡਾ ਦੇ ਵਿੱਚ ਤੁਹਾਡੇ ਪੈਸੇ ਦੱਬਦਾ ਜਾਂ ਕਿਸੇ ਹੋਰ ਕੰਟਰੀ 'ਚ ਕੋਈ ਬੰਦਾ ਤੁਹਾਡੇ ਪੈਸੇ ਦੱਬਦਾ ਤਾਂ ਸਬਰ ਰੱਖਿਆ ਕਰੋ, ਉਸ ਬੰਦੇ ਦਾ ਪਿੱਛਾ ਨਾ ਛੱਡਿਆ ਕਰੋ। ਜਦੋਂ ਪੰਜਾਬ ਆ ਜੇ ਉਦੋਂ ਫਿਰ ਆਪਦੀ ਰੜਕ ਕੱਢ ਲਿਆ ਕਰੋ। ਕਹਿੰਦਾ ਪੈਸੇ ਤਾਂ ਫਿਰ ਰਿਸ਼ਤੇਦਾਰ ਹੱਥ ਜੋੜ ਜੋੜ ਕੇ ਦਿੰਦੇ ਹੁੰਦੇ, ਜਿਨ੍ਹਾਂ ਨੇ ਪੈਸੇ ਦੱਬੇ ਹੁੰਦੇ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਵੀਡੀਓ ਦੇਖ ਕੇ ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਖਾਨੇ ਖੁੱਲਣ ਲੱਗ ਜਾਂਦੇ ਆ, ਬਹੁਤ ਸਾਰੇ ਲੋਕਾਂ ਨੂੰ ਸਿੱਖਿਆ ਮਿਲਦੀ ਆ, ਲੋਕ ਸੁਚੇਤ ਹੁੰਦੇ ਆ। ਜਿਉਂਦੇ ਵਸਦੇ ਰਹੋ।